ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਦੇ YouTube channel Ambedkar Point ਦੇ ਵਿੱਚ। ਬੜੇ ਲੰਬੇ ਸਮੇਂ ਬਾਅਦ ਇੱਕ ਵਾਰ ਫਿਰ ਤੋਂ ਇੱਕ ਵੀਡੀਓ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਭਾਸ਼ਾ ਦੇ ਬਾਰੇ ਵਿੱਚ ਗੱਲਬਾਤ ਕਰਾਂਗੇ। ਭਾਸ਼ਾ ਕੀ ਹੈ? ਠੀਕ ਹੈ ਜੀ। ਪੰਜਾਬ ਦੇ ਵਿੱਚ ਜਿੰਨੇ ਵੀ ਪੇਪਰ ਹੋ ਰਹੇ ਹਨ, ਜਿਨ੍ਹਾਂ ਦੇ ਵਿੱਚ ਪੰਜਾਬੀ ਭਾਸ਼ਾ ਲਾਜ਼ਮੀ ਹੈ, ਉਹਨਾਂ ਸਾਰੀਆਂ ਹੀ ਪ੍ਰੀਖਿਆਵਾਂ ਦੇ ਲਈ ਆਪਣੀ ਇਹ ਵੀਡੀਓ ਲਾਹੇਵੰਦ ਹੈ। ਇਸ ਤੋਂ ਪਹਿਲਾਂ ਕਈ ਵੀਡੀਓ ਪੰਜਾਬੀ ਭਾਸ਼ਾ ਨਾਲ ਔਰ ਇਤਿਹਾਸ ਵਿਸ਼ੇ ਨਾਲ ਸੰਬੰਧਿਤ ਆਪਣੇ ਇਸ ਚੈਨਲ ਦੇ ਉੱਪਰ ਅਪਲੋਡ ਕੀਤੀਆਂ ਗਈਆਂ ਹਨ। ਤੁਸੀਂ ਉਹਨਾਂ ਨੂੰ ਦੇਖ ਕੇ ਉਹਨਾਂ ਦਾ ਲਾਭ ਲੈ ਸਕਦੇ ਹੋ। ਆਪਣੇ ਚੈਨਲ ਦੇ ਉੱਪਰ ਕੁਛ ਸਮੇਂ ਤੋਂ ਵੀਡੀਓਜ਼ ਅਪਲੋਡ ਨਹੀਂ ਕੀਤੀਆਂ ਜਾ ਰਹੀਆਂ ਸੀ, ਜਿਸ ਗੱਲ ਦਾ ਬਹੁਤ ਖੇਦ ਹੈ, ਪਰ ਬਹੁਤ ਜਲਦ ਲਗਾਤਾਰ ਵੀਡੀਓਜ਼ ਆਪਾਂ ਅਪਲੋਡ ਕਰਾਂਗੇ। ਤਾਂ ਉਸੇ ਲੜੀ ਦੇ ਵਿੱਚ ਆਪਣੀ ਜਿਹੜੀ ਅੱਜ ਦੀ ਪਹਿਲੀ ਵੀਡੀਓ ਹੈ, ਉਹ ਇਹ ਹੈ ਕਿ ਭਾਸ਼ਾ ਕੀ ਹੈ। ਤਾਂ ਦੇਖੋ, ਭਾਸ਼ਾ ਕੀ ਹੈ। ਕਿਸੇ ਸਮਾਜ ਵਿੱਚ ਮਨੁੱਖ ਦੇ ਆਪ ਹੁਦਾਰੇ ਚਾਰ ਪ੍ਰਤੀਕਾਂ ਦਾ ਇੱਕ ਅਜਿਹਾ ਸਮੂਹ ਜੋ ਕਿ ਮਨੁੱਖੀ ਸੰਚਾਰ ਲਈ ਵਰਤਿਆ ਜਾਂਦਾ ਹੈ। ਭਾਵ ਕਿ ਆਪਦੇ ਵਿਚਾਰਾਂ ਦਾ, ਆਪਦੇ ਜਜ਼ਬਾਤਾਂ ਦਾ ਬੋਲ ਕੇ, ਲਿਖ ਕੇ ਜਾਂ ਇਸ਼ਾਰਿਆਂ ਦੇ ਨਾਲ ਪ੍ਰਗਟਾਵਾ ਕਰਨ ਨੂੰ ਭਾਸ਼ਾ ਕਿਹਾ ਜਾਂਦਾ ਹੈ। ਠੀਕ ਹੈ ਜੀ। ਆਪਣਾ ਅਗਲਾ ਪ੍ਰਸ਼ਨ ਦੇਖੋ, ਲਿਪੀ ਕੀ ਹੈ? ਲਿਪੀ ਕੀ ਹੈ? ਕਿਸੇ ਵੀ ਭਾਸ਼ਾ ਦੇ ਲਿਖਤੀ ਚਿੰਨ੍ਹਾਂ ਦਾ ਜਿਹੜਾ ਪ੍ਰਬੰਧ ਹੈ, ਜਿਹੜਾ ਸਿਸਟਮ ਹੈ, ਉਸ ਨੂੰ ਲਿਪੀ ਕਿਹਾ ਜਾਂਦਾ ਹੈ। ਕਿਸੇ ਭਾਸ਼ਾ ਦੇ ਲਿਖਤੀ ਰੂਪ ਨੂੰ ਕੀ ਕਿਹਾ ਜਾਂਦਾ ਹੈ? ਕਿਸੇ ਭਾਸ਼ਾ ਦੇ ਲਿਖਤੀ ਰੂਪ ਨੂੰ ਕੀ ਕਿਹਾ ਜਾਂਦਾ ਹੈ? ਤਾਂ ਉਸ ਨੂੰ ਲਿਪੀ ਕਿਹਾ ਜਾਂਦਾ ਹੈ। ਕਿਸੇ ਵੀ ਭਾਸ਼ਾ ਦੇ ਲਿਖਤੀ ਰੂਪ ਨੂੰ ਲਿਪੀ ਕਿਹਾ ਜਾਂਦਾ ਹੈ। ਠੀਕ ਹੈ ਜੀ। ਅਗਲਾ ਪ੍ਰਸ਼ਨ ਦੇਖੋ, ਹਰ ਇੱਕ ਭਾਸ਼ਾ ਦੀ ਅਲੱਗ-ਅਲੱਗ ਲਿਪੀ ਹੈ। ਪੰਜਾਬੀ ਭਾਸ਼ਾ ਦੀ ਲਿਪੀ ਕਿਹੜੀ ਹੈ? ਪੰਜਾਬੀ ਭਾਸ਼ਾ ਦੀ ਲਿਪੀ ਕਿਹੜੀ ਹੈ? ਤਾਂ ਇਹ ਗੁਰਮੁਖੀ ਲਿਪੀ ਹੈ। ਪੰਜਾਬੀ ਭਾਸ਼ਾ ਗੁਰਮੁਖੀ ਲਿਪੀ ਦੇ ਵਿੱਚ ਲਿਖੀ ਬੋਲੀ ਜਾਂਦੀ ਹੈ। ਅਗਲਾ ਪ੍ਰਸ਼ਨ ਦੇਖੋ ਜੀ ਆਪਣਾ ਹੈ, ਪੰਜਾਬੀ ਭਾਸ਼ਾ ਦੀਆਂ ਕਿੰਨੀਆਂ ਧੁਨੀਆਂ ਹਨ? ਪੰਜਾਬੀ ਭਾਸ਼ਾ ਦੀਆਂ ਕਿੰਨੀਆਂ ਧੁਨੀਆਂ ਹਨ? ਤਾਂ ਇਹ ਇਕਤਾਲੀ ਧੁਨੀਆਂ ਹਨ। ਠੀਕ ਹੈ ਜੀ, ਇਕਤਾਲੀ ਧੁਨੀਆਂ। ਇਕਤਾਲੀ ਧੁਨੀਆਂ ਕਿਵੇਂ ਨੇ, ਇਹ ਅੱਗੇ ਦੇਖਾਂਗੇ ਆਪਾਂ। ਠੀਕ ਹੈ ਜੀ। ਭਾਸ਼ਾ ਦੇ ਪੰਜਾਬੀ ਭਾਸ਼ਾ ਦੇ ਕਿੰਨੇ ਸਵਰ ਹਨ? ਪੰਜਾਬੀ ਭਾਸ਼ਾ ਦੇ ਕਿੰਨੇ ਸਵਰ ਹਨ? ਤਾਂ ਪੰਜਾਬੀ ਭਾਸ਼ਾ ਦੇ ਦਸ ਸਵਰ ਹਨ। ਧੁਨੀਆਂ ਆ ਗਈਆਂ ਇਕਤਾਲੀ ਔਰ ਸਵਰ ਆ ਗਏ ਦਸ। ਇਹ ਜਿਹੜੇ ਦਸ ਧੁਨੀਆਂ ਔਰ ਸਵਰ ਨੇ, ਇਹ ਪੰਜਾਬੀ ਭਾਸ਼ਾ ਦੇ ਹਨ। ਹੁਣ ਆਪਾਂ ਇੱਥੇ ਪੰਜਾਬੀ ਭਾਸ਼ਾ ਦੀ ਗੱਲ ਕਰ ਰਹੇ ਹਾਂ। ਪੰਜਾਬੀ ਭਾਸ਼ਾ ਵਿੱਚ ਕਿੰਨੇ ਵਿਅੰਜਨ ਹਨ? ਪੰਜਾਬੀ ਭਾਸ਼ਾ ਦੇ ਵਿੱਚ ਇਕੱਤੀ ਵਿਅੰਜਨ ਹਨ, ਜਿਨ੍ਹਾਂ ਦੇ ਵਿੱਚੋਂ ਅਠਾਈ ਪੂਰਨ ਵਿਅੰਜਨ ਹਨ, ਦੋ ਅਰਧ ਵਿਅੰਜਨ ਹਨ। ਦੋ ਅਰਧ ਵਿਅੰਜਨ ਜਿਹੜੇ ਹੈਗੇ ਨੇ ਉਹ ਯਈਆ ਔਰ ਵਾਵਾ ਹੈ ਅਤੇ ਇੱਕ ਸੁਰ ਯੰਤਰੀ ਹੈ। ਠੀਕ ਹੈ ਜੀ, ਇੱਕ ਸੁਰ ਯੰਤਰੀ ਹੈ ਔਰ ਟੋਟਲ ਇਹ ਅਠਾਈ ਤੇ ਦੋ ਤੀਹ, ਇੱਕ ਇਕੱਤੀ ਬਣ ਗਏ। ਠੀਕ ਹੈ ਜੀ। ਅਗਲਾ ਪ੍ਰਸ਼ਨ ਦੇਖੋ, ਗੁਰਮੁਖੀ ਲਿਪੀ ਵਿੱਚ ਸਵਰ ਵਾਹਕ ਕਿੰਨੇ ਹਨ? ਗੁਰਮੁਖੀ ਲਿਪੀ ਦੇ ਵਿੱਚ ਸਵਰ ਵਾਹਕ ਹਨ ਤਿੰਨ। ਠੀਕ ਹੈ ਜੀ, ਸਵਰ ਵਾਹਕ ਕਿਹੜੇ ਕਿਹੜੇ ਨੇ ਹੁਣ ਦੇਖਾਂਗੇ ਆਪਾਂ ਕਿ ਗੁਰਮੁਖੀ ਲਿਪੀ ਵਿੱਚ ਸਵਰ ਵਾਹਕ ਕਿੰਨੇ ਹਨ? ਤਿੰਨ। ਹੁਣ ਦੇਖੋ, ਗੁਰਮੁਖੀ ਲਿਪੀ ਵਿੱਚ ਸਵਰ ਵਾਹਕ ਕਿਹੜੇ ਕਿਹੜੇ ਹਨ? ਠੀਕ ਹੈ ਜੀ, ਤਾਂ ਇਹ ਹਨ ਊੜਾ, ਐੜਾ, ਈੜੀ। ਠੀਕ ਹੈ ਜੀ, ਊੜਾ, ਐੜਾ, ਈੜੀ ਸਵਰ ਵਾਹਕ ਹਨ। ਆਧੁਨਿਕ ਗੁਰਮੁਖੀ ਲਿਪੀ ਵਿੱਚ ਕਿੰਨੇ ਅੱਖਰ ਹਨ? ਆਧੁਨਿਕ ਗੁਰਮੁਖੀ ਦੇ ਵਿੱਚ ਇਕਤਾਲੀ ਅੱਖਰ ਹਨ। ਦੇਖੋ, ਪੈਂਤੀ ਅੱਖਰੀ ਇਹਨੂੰ ਕਿਹਾ ਜਾਂਦਾ ਹੈ। ਠੀਕ ਹੈ ਜੀ, ਪੈਂਤੀ ਅੱਖਰੀ ਕਿਹਾ ਜਾਂਦਾ ਹੈ ਔਰ ਜਿਹੜੇ ਛੇ ਹੋਰ ਨੇ ਉਹ ਅੱਖਰ ਨੇ ਜਿਨ੍ਹਾਂ ਦੇ ਪੈਰ ਦੇ ਵਿੱਚ ਬਿੰਦੀ ਲੱਗਦੀ ਹੈ, ਜਿਵੇਂ ਗੱਗੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਇਸ ਤਰੀਕੇ ਨਾਲ ਲੱਲੇ ਪੈਰ ਬਿੰਦੀ, ਫੱਫੇ ਪੈਰ ਬਿੰਦੀ। ਠੀਕ ਹੈ ਜੀ, ਤਾਂ ਇਹ ਛੇ ਹੈ ਇਹਨਾਂ ਦੀ ਗਿਣਤੀ। ਇਹ ਅਰਬੀ ਫਾਰਸੀ ਭਾਸ਼ਾ ਦੇ ਸ਼ਬਦ ਲਏ ਗਏ ਹਨ। ਪੈਂਤੀ ਅੱਖਰ ਪੰਜਾਬੀ ਦੇ ਨੇ ਔਰ ਛੇ ਅੱਖਰ ਅਰਬੀ ਫਾਰਸੀ ਤੋਂ ਲੈ ਕੇ ਇਹ ਇਕਤਾਲੀ ਬਣ ਗਈ। ਠੀਕ ਹੈ ਜੀ। ਅਗਲਾ ਪ੍ਰਸ਼ਨ ਦੇਖੋ, ਪੈਂਤੀ ਕਿਸ ਲਿਪੀ ਨੂੰ ਕਿਹਾ ਜਾਂਦਾ ਹੈ? ਪੈਂਤੀ ਕਿਸ ਲਿਪੀ ਨੂੰ ਕਿਹਾ ਜਾਂਦਾ ਹੈ? ਤਾਂ ਇਹ ਗੁਰਮੁਖੀ ਲਿਪੀ ਨੂੰ ਕਿਹਾ ਜਾਂਦਾ ਹੈ ਪੈਂਤੀ, ਕਿਉਂਕਿ ਇਹਦੇ ਪੈਂਤੀ ਅੱਖਰ ਨੇ। ਛੇ ਅੱਖਰ ਜਿਹੜੇ ਹੈਗੇ ਨੇ ਇਹ ਅਰਬੀ ਫਾਰਸੀ ਭਾਸ਼ਾ ਤੋਂ ਲਏ ਗਏ ਹਨ। ਅੱਗੇ ਦੇਖੋ, ਅਰਬੀ ਗੁਰਮੁਖੀ ਲਿਪੀ ਵਿੱਚ ਪੈਰ ਵਿੱਚ ਬਿੰਦੀ ਵਾਲੇ ਅੱਖਰ ਕਿੰਨੇ ਹਨ? ਤਾਂ ਇਹ ਛੇ ਹਨ। ਠੀਕ ਹੈ ਜੀ, ਗੁਰਮੁਖੀ ਲਿਪੀ ਦੇ ਵਿੱਚ ਛੇ ਅੱਖਰ ਹਨ ਜਿਨ੍ਹਾਂ ਦੇ ਪੈਰ ਦੇ ਵਿੱਚ ਬਿੰਦੀ ਪੈਂਦੀ ਹੈ। ਨੈਕਸਟ ਪ੍ਰਸ਼ਨ ਹੈ ਆਪਣੇ ਕੋਲੇ, ਗੁਰਮੁਖੀ ਲਿਪੀ ਵਿੱਚ ਪੈਰ 'ਚ ਬਿੰਦੀ ਵਾਲੇ ਅੱਖਰ ਕਿਉਂ ਵਰਤੇ ਜਾਂਦੇ ਹਨ? ਕਿਉਂ ਵਰਤੇ ਜਾਂਦੇ ਹਨ? ਇਹ ਜਿਹੜੇ ਅੱਖਰ ਵਰਤੇ ਜਾਂਦੇ ਹਨ ਅਰਬੀ ਫਾਰਸੀ ਦੀਆਂ ਧੁਨੀਆਂ ਨੂੰ ਲਿਖਤੀ ਰੂਪ ਦੇ ਵਿੱਚ ਅੰਕਿਤ ਕਰਨ ਦੇ ਲਈ ਵਰਤੇ ਜਾਂਦੇ ਹਨ। ਅਰਬੀ ਫਾਰਸੀ ਭਾਸ਼ਾ ਦੇ ਕੁਛ ਸ਼ਬਦ ਨੇ ਜਿਹੜੇ ਪੰਜਾਬੀ 'ਚ ਨਹੀਂ ਹੈ, ਤਾਂ ਉਹਨਾਂ ਨੂੰ ਇਹ ਅੰਕਿਤ ਕਰਨ ਲਈ ਵਰਤੇ ਜਾਂਦੇ ਹਨ ਲਿਪੀ ਵਾਲੇ, ਸੋਰੀ, ਬਿੰਦੀ ਵਾਲੇ ਸ਼ਬਦ।
ਗੁਰਮੁਖੀ ਲਿਪੀ ਵਿੱਚ ਫਾਰਸੀ ਦੀਆਂ ਧੁਨੀਆਂ ਨੂੰ ਅੰਕਿਤ ਕਰਨ ਲਈ ਕਿਹੜੇ ਚਿੰਨ੍ਹ ਵਰਤੇ ਜਾਂਦੇ ਹਨ? ਤਾਂ ਇਹਨਾਂ ਦੀ ਗਿਣਤੀ ਆਪਾਂ ਉੱਪਰ ਦੇਖੀ ਆ ਕਿ ਛੇ ਹੈ। ਤਾਂ ਹੁਣ ਇਹ ਕਿਹੜੇ ਕਿਹੜੇ ਹਨ? ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਫੱਫੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਗੱਗੇ ਪੈਰ ਬਿੰਦੀ ਔਰ ਲੱਲੇ ਪੈਰ ਬਿੰਦੀ। ਠੀਕ ਹੈ ਜੀ, ਇਹਨਾਂ ਦੇ ਪੈਰ ਦੇ ਵਿੱਚ ਬਿੰਦੀ ਪੈਂਦੀ ਹੈ ਔਰ ਇਸ ਭਾਸ਼ਾ ਅੱਖਰਾਂ ਨੂੰ ਫਾਰਸੀ ਦੀਆਂ ਧੁਨੀਆਂ ਦੇ ਰੂਪ ਦੇ ਵਿੱਚ ਮੰਨਿਆ ਜਾਂਦਾ ਹੈ। ਅਗਲਾ ਪ੍ਰਸ਼ਨ ਹੈ ਆਪਣੇ ਕੋਲੇ ਕਿ ਗੁਰਮੁਖੀ ਵਿੱਚ ਠਹਿਰਾਅ ਨੂੰ ਅੰਕਿਤ ਕਰਨ ਲਈ ਕਿਹੜਾ ਚਿੰਨ੍ਹ ਵਰਤਿਆ ਜਾਂਦਾ ਹੈ? ਠਹਿਰਾਓ ਨੂੰ ਅੰਕਿਤ ਕਰਨ ਲਈ ਕਿਹੜੇ ਕਿਹੜੇ ਚਿੰਨ੍ਹ ਵਰਤੇ ਜਾਂਦੇ ਹਨ? ਤਾਂ ਇਹ ਡੰਡੀ ਲੱਗਦੀ ਹੈ। ਕੋਈ ਵੀ ਵਾਕ ਜਦੋਂ ਆਪਾਂ ਬੋਲਦੇ ਹਾਂ ਜਾਂ ਲਿਖਦੇ ਹਾਂ, ਉਹ ਖਤਮ ਹੋ ਜਾਂਦਾ ਹੈ, ਤਾਂ ਉਸ ਤੋਂ ਬਾਅਦ ਡੰਡੀ ਲੱਗ ਜਾਂਦੀ ਹੈ। ਉਸ ਤੋਂ ਬਾਅਦ ਕੌਮਾ ਜੀ, ਠੀਕ ਹੈ ਜੀ, ਕੌਮੇ ਤੋਂ ਬਾਅਦ ਬਿੰਦੀ ਕੌਮਾ ਲੱਗਦਾ ਹੈ। ਬਿੰਦੀ ਕੌਮੇ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਕਿ ਆਪਾਂ ਕਿਸੇ ਨੂੰ ਸਵਾਲ ਕਰਦੇ ਹਾਂ, ਤਾਂ ਸਵਾਲ ਖਤਮ ਹੋਣ ਤੋਂ ਜਾਂ ਪੁੱਛਣ ਤੋਂ ਬਾਅਦ ਐਂਡ ਦੇ ਵਿੱਚ ਕੁਐਸਚਨ ਮਾਰਕ ਲੱਗਦਾ ਹੈ। ਉਸ ਤੋਂ ਬਾਅਦ ਲੱਗਦਾ ਜੀ ਵਿਸਮਿਆਕ ਚਿੰਨ੍ਹ, ਠੀਕ ਹੈ ਜੀ, ਵਿਸਮਿਕ ਚਿੰਨ੍ਹ, ਜਿਸ ਦਾ ਨਿਸ਼ਾਨ ਡੰਡੀ ਦੇ ਨੀਚੇ ਇੱਕ ਬਿੰਦੀ ਹੁੰਦਾ ਹੈ ਔਰ ਉਸ ਤੋਂ ਇਲਾਵਾ ਦੋ ਬਿੰਦੀਆਂ। ਇਹ ਜਿਹੜੇ ਹੈਗੇ ਨੇ ਵਿਰਾਮ ਚਿੰਨ੍ਹ ਹਨ, ਜਿਹੜੇ ਕਿ ਪੰਜਾਬੀ ਭਾਸ਼ਾ ਦੇ ਵਿੱਚ ਵਰਤੇ ਜਾਂਦੇ ਹਨ, ਗੁਰਮੁਖੀ ਦੇ ਵਿੱਚ ਵਰਤੇ ਜਾਂਦੇ ਹਨ ਠਹਿਰਾਓ ਨੂੰ ਵਿਅਕਤ ਕਰਨ ਦੇ ਲਈ, ਠਹਿਰਾਓ ਨੂੰ ਦਰਸਾਉਣ ਦੇ ਲਈ। ਠੀਕ ਹੈ ਜੀ, ਹੁਣ ਅੱਗੇ ਦੇਖੋ ਕਿ ਪੂਰਨ ਠਹਿਰਾਓ ਨੂੰ ਅੰਕਿਤ ਕਰਨ ਦੇ ਲਈ ਗੁਰਮੁਖੀ ਵਿੱਚ ਕਿਹੜਾ ਚਿੰਨ੍ਹ ਵਰਤਿਆ ਜਾਂਦਾ ਹੈ? ਪੂਰਨ ਠਹਿਰਾਓ ਨੂੰ ਤਾਂ ਇਹ ਵਰਤਿਆ ਜਾਂਦਾ ਹੈ ਜੀ ਡੰਡੀ। ਜੇ ਹੈਰਾਨੀ ਵਾਲੀ ਗੱਲ ਹੈ ਤਾਂ ਵਿਸਮਿਆਕ, ਜੇ ਕੁਐਸਚਨ ਮਾਰਕ ਹੈ ਤਾਂ, ਜੇ ਸਵਾਲ ਹੈ ਤਾਂ ਕੁਐਸਚਨ ਮਾਰਕ। ਇਹ ਤਿੰਨ ਸ਼ਬਦ ਵਰਤੇ ਜਾਂਦੇ ਹਨ, ਡੰਡੀ, ਵਿਸਮਿਕ ਔਰ ਪ੍ਰਸ਼ਨ ਸੂਚਕ ਚਿੰਨ੍ਹ, ਯਾਨੀ ਕਿ ਕੁਐਸਚਨ ਮਾਰਕ। ਨੈਕਸਟ ਕੁਐਸਚਨ ਦੇਖੋ, ਪੂਰਨ ਠਹਿਰਾਓ ਲਈ ਗੁਰਮੁਖੀ ਵਿੱਚ ਕਿਹੜਾ ਸੰਕੇਤ ਵਰਤਿਆ ਜਾਂਦਾ ਹੈ? ਤਾਂ ਹੁਣ ਇਹੀ ਜਿਹੜੇ ਤਿੰਨ ਨੇ ਆਪਾਂ ਉੱਪਰ ਪੜ੍ਹੇ ਨੇ, ਕਿਹੜੇ ਕਿਹੜੇ ਨੇ? ਤਾਂ ਡੰਡੀ ਹੋ ਗਈ, ਵਿਸਮਿਕ ਹੋ ਗਿਆ ਔਰ ਪ੍ਰਸ਼ਨ ਸੂਚਕ ਚਿੰਨ੍ਹ ਹੋ ਗਿਆ, ਯਾਨੀ ਕਿ ਕੁਐਸਚਨ ਮਾਰਕ ਹੋ ਗਿਆ। ਠੀਕ ਹੈ ਜੀ, ਅਗਲਾ ਪ੍ਰਸ਼ਨ ਹੈ ਆਪਣੇ ਕੋਲ, ਅਰਧ ਠਹਿਰਾਓ ਨੂੰ ਅੰਕਿਤ ਕਰਨ ਲਈ ਗੁਰਮੁਖੀ ਵਿੱਚ ਕਿਹੜਾ ਸੰਕੇਤ ਵਰਤਿਆ ਜਾਂਦਾ ਹੈ? ਤਾਂ ਇਹ ਕੌਮਾ ਵਰਤਿਆ ਜਾਂਦਾ ਹੈ ਅਰਧ ਠਹਿਰਾਓ ਨੂੰ ਪ੍ਰਗਟ ਕਰਨ ਦੇ ਲਈ। ਅਗਲਾ ਪ੍ਰਸ਼ਨ ਹੈ ਆਪਣੇ ਕੋਲੇ ਕਿ ਪ੍ਰਸ਼ਨਵਾਚੀ ਵਰਤਾਰੇ ਨੂੰ ਲਿਖਤੀ ਰੂਪ ਵਿੱਚ ਅੰਕਿਤ ਕਰਨ ਲਈ ਗੁਰਮੁਖੀ ਵਿੱਚ ਕਿਹੜਾ ਸੰਕੇਤ ਵਰਤਿਆ ਜਾਂਦਾ ਹੈ? ਪ੍ਰਸ਼ਨਵਾਚੀ ਵਰਤਾਰੇ ਨੂੰ ਲਿਖਤੀ ਰੂਪ ਵਿੱਚ ਅੰਕਿਤ ਕਰਨ ਲਈ ਕਿਹੜਾ ਸੰਕੇਤ ਵਰਤਿਆ ਜਾਂਦਾ ਹੈ? ਤਾਂ ਇਹ ਵਰਤਿਆ ਜਾਂਦਾ ਹੈ ਜੀ ਪ੍ਰਸ਼ਨ ਚਿੰਨ੍ਹ, ਜਿਸ ਦਾ ਨਿਸ਼ਾਨ ਇਸ ਤਰ੍ਹਾਂ ਦਾ ਹੁੰਦਾ, ਕੜਛੀ ਜਿਹੀ ਬਣਾ ਕੇ ਨੀਚੇ ਬਿੰਦੀ। ਠੀਕ ਹੈ ਜੀ, ਹਰ ਇੱਕ ਭਾਸ਼ਾ ਦੇ ਵਿੱਚ ਕੁਐਸਚਨ ਮਾਰਕ ਹੋ ਗਿਆ, ਪ੍ਰਸ਼ਨ ਸੂਚਕ ਚਿੰਨ੍ਹ ਹੋ ਗਿਆ, ਇਹ ਹੀ ਹੈ। ਠੀਕ ਹੈ ਜੀ, ਚਾਹੇ ਹਿੰਦੀ ਹੋਵੇ, ਚਾਹੇ ਪੰਜਾਬੀ ਹੋਵੇ, ਚਾਹੇ ਇੰਗਲਿਸ਼ ਹੋਵੇ, ਕੁਐਸਚਨ ਮਾਰਕ ਇੱਕ ਹੀ ਰਹੇਗਾ। ਹੈਰਾਨੀ ਨੂੰ ਪ੍ਰਗਟ ਕਰਨ ਲਈ ਗੁਰਮੁਖੀ ਭਾਸ਼ਾ ਵਿੱਚ ਕਿਹੜਾ ਸੰਕੇਤ ਵਰਤਿਆ ਜਾਂਦਾ ਹੈ? ਹੈਰਾਨੀ ਨੂੰ ਪ੍ਰਗਟ ਕਰਨ ਲਈ ਗੁਰਮੁਖੀ ਭਾਸ਼ਾ ਵਿੱਚ ਕਿਹੜਾ ਸੰਕੇਤ ਵਰਤਿਆ ਜਾਂਦਾ ਹੈ? ਤਾਂ ਇਹ ਸੰਕੇਤ ਵਰਤਿਆ ਜਾਂਦਾ ਹੈ ਜਿਸ ਨੂੰ ਕਿ ਵਿਸਮਿਕ ਚਿੰਨ੍ਹ ਕਿਹਾ ਜਾਂਦਾ ਹੈ। ਠੀਕ ਹੈ ਜੀ, ਵਿਸਮਿਕ ਚਿੰਨ੍ਹ ਭਾਵ ਕਿ ਹੈਰਾਨੀ, ਦੁੱਖ ਜਾਂ ਫਿਰ ਅਚਨਚੇਤ ਪ੍ਰਗਟ ਹੋਏ ਹਾਵ ਭਾਵ ਨੂੰ ਤੋਂ ਲਿਖਤੀ ਰੂਪ ਵਿੱਚ ਵਰਤਿਆ ਜਾਂਦਾ ਹੈ ਤਾਂ ਇਹ ਚਿੰਨ੍ਹ ਵਰਤਿਆ ਜਾਂਦਾ ਹੈ। ਅਲਪ ਠਹਿਰਾਓ ਲਈ ਗੁਰਮੁਖੀ ਲਈ ਕਿਹੜਾ ਚਿੰਨ੍ਹ ਹੈ? ਅਲਪ ਠਹਿਰਾਓ ਦੇ ਲਈ ਗੁਰਮੁਖੀ ਲਈ ਕਿਹੜਾ ਚਿੰਨ੍ਹ ਹੈ? ਤਾਂ ਇਹ ਕੌਮੇ ਦਾ ਚਿੰਨ੍ਹ ਹੈ। ਕੌਮੇ ਦਾ ਚਿੰਨ੍ਹ ਜਿਹੜਾ ਹੁੰਦਾ ਉਹ ਇਸ ਤਰ੍ਹਾਂ ਦਾ, ਇਹ ਇਸ ਤਰੀਕੇ ਨਾਲ ਕੌਮੇ ਦਾ ਚਿੰਨ੍ਹ ਹੁੰਦਾ ਗਾ। ਠੀਕ ਹੈ ਜੀ। ਹੂਬਹੂ ਗੱਲਬਾਤ ਅੰਕਿਤ ਕਰਨ ਲਈ ਗੁਰਮੁਖੀ ਲਿਪੀ ਵਿੱਚ ਕਿਹੜੇ ਚਿੰਨ੍ਹ ਵਰਤੇ ਜਾਂਦੇ ਹਨ? ਜਦੋਂ ਆਪਾਂ ਨੇ ਕੋਈ ਵੀ ਹੂਬਹੂ ਗੱਲਬਾਤ ਕਰਨੀ ਹੋਵੇ ਤਾਂ ਉਸ ਦੇ ਵਿੱਚ ਦੋਹਰੇ ਪੁੱਠੇ ਕੌਮੇ ਜਿਹੜੇ ਹੈਗੇ ਨੇ ਉਹ ਵਰਤੇ ਜਾਂਦੇ ਹਨ, ਜੋ ਕਿ ਇਸ ਤਰੀਕੇ ਨਾਲ ਵਰਤੇ ਜਾਂਦੇ ਹਨ। ਭਾਸ਼ਾਈ ਉਤਾਰਾ ਚੜ੍ਹਾਅ, ਲਮਕਾ ਅਤੇ ਠਹਿਰਾਅ ਨੂੰ ਅੰਕਿਤ ਕਰਨ ਵਾਲੇ ਚਿੰਨ੍ਹਾਂ ਨੂੰ ਗੁਰਮੁਖੀ ਲਿਪੀ ਵਿੱਚ ਕੀ ਕਿਹਾ ਜਾਂਦਾ ਹੈ? ਭਾਸ਼ਾਈ ਉਤਰਾਅ ਚੜ੍ਹਾਅ, ਲਮਕਾ ਠਹਿਰਾਅ ਨੂੰ ਅੰਕਿਤ ਕਰਨ ਵਾਲੇ ਚਿੰਨ੍ਹਾਂ ਨੂੰ ਗੁਰਮੁਖੀ ਲਿਪੀ ਵਿੱਚ ਕੀ ਕਿਹਾ ਜਾਂਦਾ ਹੈ? ਵਿਸ਼ਰਾਮ ਚਿੰਨ੍ਹ ਜਾਂ ਵਿਰਾਮ ਚਿੰਨ੍ਹ ਕਿਹਾ ਜਾਂਦਾ ਹੈ। ਨੈਕਸਟ ਕੁਐਸਚਨ ਹੈ ਆਪਣੇ ਕੋਲੇ, ਗੁਰਮੁਖੀ ਲਿਪੀ ਵਿੱਚ ਜੋੜਨੀ ਦੀ ਵਰਤੋਂ ਕਿਉਂ ਕੀਤੀ ਜਾਂਦੀ ਹੈ? ਗੁਰਮੁਖੀ ਵਿੱਚ ਜੋੜਨੀ ਜੋੜਨੀ ਦਾ ਜਿਹੜਾ ਚਿੰਨ੍ਹ ਹੈ ਉਹ ਇਸ ਤਰੀਕੇ ਦਾ ਹੈ, ਦੀ ਵਰਤੋਂ ਕਿਉਂ ਕੀਤੀ ਜਾਂਦੀ ਹੈ? ਤਾਂ ਤੁਸੀਂ ਦੇਖੋ, ਇਹ ਕੀਤੀ ਜਾਂਦੀ ਹੈ ਦੋਹਰੇ ਸਮਾਨਾਰਥੀ ਸ਼ਬਦਾਂ ਲਈ, ਵਿਰੋਧਭਾਸ਼ੀ ਸ਼ਬਦਾਂ ਲਈ ਜਾਂ ਦੋਹਰੇ ਸ਼ਬਦਾਂ ਨੂੰ ਜੋੜ ਕੇ ਸਮਾਸੀ ਸ਼ਬਦ ਬਣਾਉਣ ਲਈ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਠੀਕ ਹੈ ਜੀ, ਜਿਵੇਂ ਦਿਨ ਰਾਤ ਹੋ ਗਿਆ ਜੀ, ਇਹ ਵਿਰੋਧੀ ਵੀ ਨੇ ਇੱਕ ਦੂਜੇ ਦੇ, ਤਾਂ ਇਸ ਤਰੀਕੇ ਨਾਲ ਇਹ ਜਿਹੜੇ ਸ਼ਬਦ ਨੇ ਉਹਨਾਂ ਨੂੰ ਜੋੜਨ ਦੇ ਲਈ ਜੋੜਨੀ ਦੀ ਵਰਤੋਂ ਕੀਤੀ ਜਾਂਦੀ ਹੈ। ਜੋੜਨੀ ਦੀ ਵਰਤੋਂ ਕਰਕੇ ਉਦਾਹਰਣ ਦਿਓ। ਜੋੜਨੀ ਦੀ ਵਰਤੋਂ ਕਰਕੇ ਜੀ ਹੁਣ ਕੁਛ ਉਦਾਹਰਣ ਨੇ, ਜਿਵੇਂ ਕਾਲਾ ਸਿਆਹ ਹੋ ਗਿਆ, ਇੱਕ ਇੱਕ ਕਰਕੇ, ਉੱਚਾ ਨੀਵਾਂ, ਚਿੱਟਾ ਸਫੈਦ, ਇਸ ਤਰੀਕੇ ਨਾਲ ਇਹ ਜੋੜਨੀ ਦੇ ਕੁਛ ਉਦਾਹਰਨ ਹਨ।
ਗੁਰਮੁਖੀ ਵਿੱਚ ਅੱਧਕ ਦੀ ਵਰਤੋਂ ਕਿੱਥੇ ਕੀਤੀ ਜਾਂਦੀ ਹੈ? ਗੁਰਮੁਖੀ ਵਿੱਚ ਅੱਧਕ ਦੀ ਵਰਤੋਂ ਕਿੱਥੇ ਕੀਤੀ ਜਾਂਦੀ ਹੈ? ਜਦੋਂ ਦਬਾਅ ਪਾਇਆ ਜਾਂਦਾ ਹੈ, ਕਿਸੇ ਸ਼ਬਦ ਦੇ ਉੱਪਰ ਬਲ ਦਿੱਤਾ ਜਾਂਦਾ ਹੈ, ਤਾਂ ਉੱਥੇ ਇਹ ਵਰਤਿਆ ਜਾਂਦਾ ਹੈ। ਕੀ ਵਰਤਿਆ ਜਾਂਦਾ ਹੈ? ਅੱਧਕ। ਠੀਕ ਹੈ ਜੀ, ਅੱਧਕ ਵਰਤਿਆ ਜਾਂਦਾ ਹੈ। ਮਾਂ ਬੋਲੀ ਕਿਸ ਨੂੰ ਕਹਿੰਦੇ ਹਨ? ਉਹ ਬੋਲੀ ਜੋ ਬੱਚਾ ਜਨਮ ਜਾਤ ਸਹਿਜ ਸੁਭਾਵਿਕ ਰੂਪ ਵਿੱਚ ਆਪਣੇ ਚੌਗਿਰਦੇ ਤੋਂ ਬਿਨਾਂ ਕਿਸੇ ਖਾਸ ਟ੍ਰੇਨਿੰਗ ਤੋਂ ਸਿੱਖਦਾ ਹੈ, ਬੋਲਦਾ ਹੈ, ਉਸ ਨੂੰ ਮਾਂ ਬੋਲੀ ਕਿਹਾ ਜਾਂਦਾ ਹੈ। ਇਹ ਬੱਚਾ ਆਪ ਆਪਣੇ ਲਵੇ ਜਿਹੜਾ ਵੀ ਮਾਹੌਲ ਦੇਖਦਾ ਹੈ, ਉਸ ਦੀ ਬੋਲੀ ਨੂੰ ਉਹ ਖੁਦ ਬ ਖੁਦ ਸਿੱਖ ਜਾਂਦਾ ਹੈ, ਉਸੇ ਨੂੰ ਹੀ ਉਸਦੀ ਮਾਂ ਬੋਲੀ ਕਿਹਾ ਜਾਂਦਾ ਹੈ। ਨੈਕਸਟ ਕੁਐਸਚਨ ਦੇਖੋ, ਪਹਿਲੀ ਭਾਸ਼ਾ ਕਿਸ ਨੂੰ ਕਹਿੰਦੇ ਹਨ? ਪਹਿਲੀ ਭਾਸ਼ਾ ਕਿਸ ਨੂੰ ਕਹਿੰਦੇ ਹਨ? ਤਾਂ ਇਹ ਮਾਤ ਭਾਸ਼ਾ ਨੂੰ, ਯਾਨੀ ਕਿ ਮਾਂ ਬੋਲੀ ਨੂੰ ਪਹਿਲੀ ਭਾਸ਼ਾ ਕਿਹਾ ਜਾਂਦਾ ਹੈ। ਅਗਲਾ ਪ੍ਰਸ਼ਨ ਹੈ ਆਪਣੇ ਕੋਲੇ, ਦੂਜੀ ਭਾਸ਼ਾ ਕਿਸ ਨੂੰ ਕਿਹਾ ਜਾਂਦਾ ਹੈ? ਦੂਜੀ ਭਾਸ਼ਾ ਕਿਸ ਨੂੰ ਕਿਹਾ ਜਾਂਦਾ ਹੈ? ਤਾਂ ਇਹ ਕਿਹਾ ਜਾਂਦਾ ਹੈ ਕਿ ਮਾਤ ਭਾਸ਼ਾ ਸਿੱਖਣ ਉਪਰੰਤ ਜਿਹੜੀ ਉਚੇਚ ਰੂਪ ਵਿੱਚ ਸਿੱਖੀ ਜਾਂਦੀ ਹੈ ਭਾਸ਼ਾ, ਉਸ ਨੂੰ ਦੂਸਰੀ ਭਾਸ਼ਾ ਕਿਹਾ ਜਾਂਦਾ ਹੈ। ਠੀਕ ਹੈ ਜੀ, ਮਾਤ ਭਾਸ਼ਾ ਸਿੱਖਣ ਤੋਂ ਬਾਅਦ ਜਿਹੜੀ ਭਾਸ਼ਾ ਉਚੇਰੇ ਰੂਪ ਦੇ ਵਿੱਚ ਸਿੱਖੀ ਜਾਂਦੀ ਹੈ, ਉਸੇ ਨੂੰ ਹੀ ਦੂਸਰੀ ਭਾਸ਼ਾ ਕਿਹਾ ਜਾਂਦਾ ਹੈ। ਜਿਵੇਂ ਪੰਜਾਬ ਦੇ ਵਿੱਚ ਆਮ ਤੌਰ ਦੇ ਉੱਪਰ ਦੂਸਰੀ ਭਾਸ਼ਾ ਅੰਗਰੇਜ਼ੀ ਜਾਂ ਹਿੰਦੀ ਹੈ। ਠੀਕ ਹੈ ਜੀ, ਸਕੂਲਾਂ ਦੇ ਵਿੱਚ ਗੱਲ ਕਰੀ ਜਾਵੇ ਤਾਂ ਜਾਂ ਫਿਰ ਦੂਸਰੇ ਲੋਟ ਗੱਲ ਕਰੀ ਜਾਵੇ, ਹੁਣ ਜਿਹੜੇ ਹਿਸਾਬ ਨਾਲ ਅੰਗਰੇਜ਼ੀ ਲੈਂਗੁਏਜ ਉੱਪਰ ਜ਼ੋਰ ਦਿੱਤਾ ਜਾ ਰਿਹਾ ਹੈ, ਠੀਕ ਹੈ, ਸਰਕਾਰੀ ਸਕੂਲਾਂ ਦੇ ਵਿੱਚ ਹਿੰਦੀ ਔਰ ਪ੍ਰਾਈਵੇਟ ਸਕੂਲਾਂ ਦੇ ਵਿੱਚ ਅੰਗਰੇਜ਼ੀ ਜਿਹੜੀ ਹੈ ਉਹ ਪਹਿਲੀ ਔਰ ਦੂਜੀ ਭਾਸ਼ਾ ਦੇ ਰੂਪ ਦੇ ਵਿੱਚ, ਸੋਰੀ, ਦੂਸਰੀ ਭਾਸ਼ਾ ਦੇ ਰੂਪ ਦੇ ਵਿੱਚ ਵਰਤੀ ਜਾਂਦੀ ਹੈ। ਠੀਕ ਹੈ ਜੀ, ਅੱਗੇ ਦੇਖੋ, ਪੰਜਾਬੀ ਭਾਸ਼ਾ ਵਿੱਚ ਅਰਧ ਵਿਅੰਜਨ ਯਾਨੀ ਕਿ ਅਰਧ ਸਵਰ ਕਿੰਨੇ ਹਨ? ਪੰਜਾਬੀ ਭਾਸ਼ਾ ਦੇ ਵਿੱਚ ਅਰਧ ਵਿਅੰਜਨ ਜਾਂ ਅਰਧ ਸਵਰ ਕਿੰਨੇ ਹਨ? ਤਾਂ ਇਹ ਦੋ ਹਨ। ਦੋ ਕਿਹੜੇ ਕਿਹੜੇ ਹਨ? ਯ ਔਰ ਵ, ਯ ਔਰ ਵਾਵਾ। ਠੀਕ ਹੈ ਜੀ, ਤਾਂ ਇਹ ਦੋ ਅਰਧ ਵਿਅਰ ਅਰਧ ਸਵਰ ਔਰ ਅਰਧ ਵਿਅੰਜਨ ਦੀ ਗਿਣਤੀ ਦੇ ਵਿੱਚ ਆਉਂਦੇ ਹਨ। ਠੀਕ ਹੈ ਜੀ, ਪੰਜਾਬੀ ਭਾਸ਼ਾ ਵਿੱਚ ਅਰਧ ਵਿਅੰਜਨ ਅਰਧ ਸਵਰ ਕਿਹੜੇ ਹਨ? ਗਿਣਤੀ ਦੇ ਵਿੱਚ ਦੋ ਨੇ। ਠੀਕ ਹੈ ਜੀ, ਤਾਂ ਹੁਣ ਕਿਹੜੇ ਕਿਹੜੇ ਨੇ? ਇਹ ਹੈਗਾ ਯਈਆ ਔਰ ਵਾਵਾ। ਠੀਕ ਹੈ ਜੀ, ਅੱਗੇ ਦੇਖੋ, ਪੰਜਾਬੀ ਭਾਸ਼ਾ ਵਿੱਚ ਉਲਟੀ ਉਲਟ ਜਿੱਭੀ ਵਿਅੰਜਨ ਕਿੰਨੇ ਹਨ? ਤਾਂ ਇਹਨਾਂ ਦੀ ਜੇ ਗਿਣਤੀ ਦੀ ਗੱਲ ਕਰੀਏ ਤਾਂ ਇਹ ਛੇ ਹੈ। ਠੀਕ ਹੈ ਜੀ, ਉਲਟ ਜਿੱਭੀ ਵਿਅੰਜਨਾਂ ਦੀ ਗਿਣਤੀ ਛੇ ਹੈ। ਤਾਂ ਹੁਣ ਇਹ ਉਲਟ ਗਿਣਤੀ ਵਿਅੰਜਨ ਕਿਹੜੇ ਹਨ? ਤਾਂ ਤੁਸੀਂ ਦੇਖ ਸਕਦੇ ਹੋ, ਟੈਂਕਾ, ਠੱਠਾ, ਡੱਡਾ, ਨਾਣਾ, ਲੱਲਾ ਔਰ ਰਾੜਾ। ਠੀਕ ਹੈ ਜੀ। ਟੈਂਕਾ, ਠੱਠਾ, ਡੱਡਾ, ਨਾਣਾ, ਲੱਲਾ, ਰਾੜਾ, ਇਹ ਜਿਹੜੇ ਅੱਖਰ ਨੇ ਉਲਟ ਜੀਭੀ ਵਿਅੰਜਨਾਂ ਦੀ ਗਿਣਤੀ ਦੇ ਵਿੱਚ ਆਉਂਦੇ ਨੇ ਔਰ ਇਹਨਾਂ ਦੀ ਗਿਣਤੀ ਛੇ ਹੈ। ਇਹਨਾਂ ਦੀ ਗਿਣਤੀ ਦੀ ਸੰਖਿਆ ਜਿਹੜੀ ਹੈ ਉਹ ਛੇ ਹੈ। ਠੀਕ ਹੈ ਜੀ। ਅਗਲਾ ਪ੍ਰਸ਼ਨ ਹੈ ਆਪਣੇ ਕੋਲੇ, ਵਚਨ ਕੀ ਹੈ? ਕਿਸੇ ਵੀ ਵਸਤੂ ਦੀ ਜਦੋਂ ਗਿਣਤੀ ਦੀ ਗੱਲ ਕਰਦੇ ਹਾਂ, ਜਿੱਥੇ ਆਪਾਂ ਨੂੰ ਇਹ ਗਿਆਨ ਹੋਵੇ, ਇਹ ਬੋਧ ਹੋਵੇ ਕਿ ਉਹ ਸੰਖਿਆ ਦੇ ਵਿੱਚ ਇੱਕ ਹੈ ਜਾਂ ਇੱਕ ਤੋਂ ਜ਼ਿਆਦਾ ਹੈ, ਤਾਂ ਉਸ ਨੂੰ ਵਚਨ ਕਿਹਾ ਜਾਂਦਾ ਹੈ। ਠੀਕ ਹੈ ਜੀ। ਵਚਨ ਦੇ ਦੋ ਪ੍ਰਕਾਰ ਹੁੰਦੇ ਹਨ। ਇੱਕ ਵਚਨ, ਜਿਸ ਦੇ ਵਿੱਚ ਕੋਈ ਵਸਤੂ ਜਾਂ ਕੋਈ ਚੀਜ਼ ਸਿਰਫ ਇੱਕ ਹੁੰਦੀ ਹੈ, ਉਸ ਨੂੰ ਇੱਕ ਵਚਨ ਕਿਹਾ ਜਾਂਦਾ ਹੈ। ਔਰ ਜਦੋਂ ਉਸ ਦੀ ਸੰਖਿਆ ਇੱਕ ਤੋਂ ਜ਼ਿਆਦਾ ਹੋਵੇ, ਦੋ ਜਾਂ ਜ਼ਿਆਦਾ ਹੋਵੇ, ਦੋ, ਚਾਰ, ਛੇ, ਅੱਠ, ਦਸ, ਵੀਹ ਜਾਂ ਅਣਗਿਣਤ ਹੋਣ, ਤਾਂ ਉਸ ਨੂੰ ਬਹੁਵਚਨ ਕਿਹਾ ਜਾਂਦਾ ਹੈ। ਠੀਕ ਹੈ ਜੀ। ਤਾਂ ਵਚਨ ਕੀ ਹੈ? ਇੱਕ ਜਾਂ ਇੱਕ ਤੋਂ ਵਧੇਰੇ ਕੋਈ ਵਸਤੂਆਂ ਜਾਂ ਵਰਤਾਰਿਆਂ ਦੀ ਗਿਣਤੀ ਨੂੰ ਅੰਕਿਤ ਕਰਨ ਵਾਲਾ ਸ਼ਬਦ ਹੈ, ਉਸ ਨੂੰ ਵਚਨ ਕਿਹਾ ਜਾਂਦਾ ਹੈ। ਇਸ ਦੀ ਸੰਖਿਆ ਦੋ ਹੈ, ਇੱਕ ਵਚਨ, ਬਹੁਵਚਨ। ਭਾਸ਼ਾ ਵਿੱਚ ਲਿੰਗ ਕੀ ਅੰਕਿਤ ਕਰਦਾ ਹੈ? ਭਾਸ਼ਾ ਵਿੱਚ ਲਿੰਗ ਕੀ ਅੰਕਿਤ ਕਰਦਾ ਹੈ? ਕਿਸੇ ਦੇ ਇਸਤਰੀ ਜਾਂ ਪੁਰਸ਼ ਹੋਣ ਦੇ ਭੇਦ ਨੂੰ ਲਿੰਗ ਦੁਆਰਾ ਪ੍ਰਗਟ ਕੀਤਾ ਜਾਂਦਾ ਹੈ। ਠੀਕ ਹੈ ਜੀ। ਅੱਗੇ ਦੇਖੋ, ਪੁਰਖ ਕੀ ਹੈ? ਪੁਰਖ ਕੀ ਹੈ? ਭਾਸ਼ਾ ਦੀ ਇੱਕ ਵਿਆਕਰਨਿਕ ਸ਼੍ਰੇਣੀ ਹੈ। ਇਹ ਉਹ ਸ਼ਬਦ ਹਨ ਜੋ ਗੱਲਬਾਤ ਜਾਂ ਭਾਸ਼ਾਈ ਸੰਚਾਰ ਵਾਲੀ ਧਿਰ ਨੂੰ ਅੰਕਿਤ ਕਰਦੇ ਹਨ। ਠੀਕ ਹੈ ਜੀ। ਇਹ ਇੱਕ ਵਿਆਕਰਨਿਕ ਸ਼੍ਰੇਣੀ ਹੈ, ਇੱਕ ਗੱਲਬਾਤ ਕਰਨ ਦਾ ਢੰਗ ਹੈ। ਠੀਕ ਹੈ ਜੀ। ਅੱਗੇ ਦੇਖੋ, ਪੰਜਾਬੀ ਭਾਸ਼ਾ ਵਿੱਚ ਕਿੰਨੇ ਪੁਰਖ ਹਨ? ਪੰਜਾਬੀ ਭਾਸ਼ਾ ਦੇ ਵਿੱਚ ਕਿੰਨੇ ਪੁਰਸ਼ ਹਨ? ਤਾਂ ਇਹ ਤਿੰਨ ਪੁਰਸ਼ ਹਨ। ਪੰਜਾਬੀ ਭਾਸ਼ਾ ਦੇ ਵਿੱਚ ਤਿੰਨ ਪੁਰਸ਼ ਹਨ। ਠੀਕ ਹੈ ਜੀ। ਤਾਂ ਹੁਣ ਦੇਖੋ, ਪੰਜਾਬੀ ਭਾਸ਼ਾ ਵਿੱਚ ਕਿਹੜੇ ਕਿਹੜੇ ਪੁਰਸ਼ ਹਨ? ਇਹ ਉੱਤਮ ਪੁਰਸ਼ ਹੈ, ਮੱਧਮ ਪੁਰਸ਼ ਹੈ ਔਰ ਅੰਨਿ ਪੁਰਸ਼ ਹੈ। ਠੀਕ ਹੈ ਜੀ। ਇਹੀ ਸੇਮ ਟੂ ਸੇਮ ਜਿਸ ਤਰੀਕੇ ਨਾਲ ਆਪਾਂ ਇੰਗਲਿਸ਼ ਦੇ ਵਿੱਚ ਪੜ੍ਹਦੇ ਹਾਂ, first person, second person, third person, ਠੀਕ ਹੈ ਜੀ, ਉਸੇ ਤਰੀਕੇ ਦੇ ਨਾਲ ਇਹ ਪੰਜਾਬੀ ਭਾਸ਼ਾ ਦੇ ਵਿੱਚ ਪੁਰਸ਼ ਜਿਹੜੇ ਹੈਗੇ ਹਨ ਉਹ ਪੜ੍ਹੇ ਜਾਂਦੇ ਹਨ। ਠੀਕ ਹੈ। ਕਿਹੜੇ ਕਿਹੜੇ ਹਨ? ਉੱਤਮ ਪੁਰਸ਼। ਉੱਤਮ ਪੁਰਸ਼ ਦੇ ਵਿੱਚ ਜਦੋਂ ਗੱਲਬਾਤ ਕਰਦੇ ਹਾਂ ਤਾਂ ਉਹ ਪੁਰਸ਼ ਜੋ ਆਪਣੇ ਬਾਰੇ ਗੱਲ ਕਰਨ ਵਾਲੀ ਧਿਰ ਨੂੰ ਦੱਸੇ। ਠੀਕ ਹੈ ਜੀ। ਉੱਤਮ ਪੁਰਸ਼ ਹਮੇਸ਼ਾ ਆਪਦੇ ਆਪ ਨੂੰ ਮੈਂ, ਅਸੀਂ ਕਹਿ ਕੇ ਗੱਲ ਕਰਦਾ ਹੈ। ਠੀਕ ਹੈ ਜੀ। ਮੱਧਮ ਪੁਰਖ, ਮੱਧਮ ਪੁਰਖ ਜਦੋਂ ਕਿਸੇ ਸਾਹਮਣੇ ਵਾਲੇ ਨਾਲ ਗੱਲ ਕੀਤੀ ਜਾਵੇ, ਜਿਵੇਂ ਤੁਸੀਂ, ਤੂੰ, ਤੁਹਾਡਾ, ਠੀਕ ਹੈ ਜੀ। ਉਸ ਤੋਂ ਬਾਅਦ ਅੰਨ੍ਯ ਪੁਰਸ਼ ਜਿਸ ਹੋਰ ਬੰਦੇ ਦੀ ਦੋ ਵਿਅਕਤੀਆਂ ਦੁਆਰਾ ਗੱਲ ਕੀਤੀ ਜਾਵੇ, ਜਿਵੇਂ ਉਹ, ਉਹਦਾ, ਠੀਕ ਹੈ ਜੀ। ਅੱਗੇ ਦੇਖੋ, ਅਗਲਾ ਪ੍ਰਸ਼ਨ ਹੈ ਆਪਦੇ ਕੋਲੇ, ਉੱਤਮ ਪੁਰਸ਼ ਦੀ ਸ਼ਬਦਾਵਲੀ ਦੀਆਂ ਕੋਈ ਦੋ ਉਦਾਹਰਨਾਂ ਦਿਓ। ਜਿਵੇਂ ਹੁਣੀ ਆਪਾਂ ਦੱਸ ਕੇ ਹਟੇ ਹਾਂ ਕਿ ਉੱਤਮ ਪੁਰਸ਼ ਵਾਲਾ ਵਿਅਕਤੀ, ਉੱਤਮ ਪੁਰਖ ਆਪਦੇ ਆਪ ਦੇ ਬਾਰੇ ਗੱਲ ਕਰੇਗਾ ਤਾਂ ਉਹ ਗੱਲ ਕਰਦਾ ਹੋਇਆ ਮੈਂ, ਮੈਨੂੰ, ਮੇਰਾ, ਆਪਣਾ, ਆਪ, ਅਸੀਂ ਐਸੀਆਂ ਸ਼ਬਦਾਂ ਨੂੰ ਆਪਦੇ ਖੁਦ ਦੇ ਲਈ ਵਰਤੇਗਾ, ਐਸੇ ਸ਼ਬਦਾਂ ਦਾ ਪ੍ਰਯੋਗ ਖੁਦ ਦੇ ਲਈ ਕਰੇਗਾ। ਔਰ ਇਹ ਸ਼ਬਦਾਂ ਨੂੰ ਆਪਾਂ ਖੁਦ ਦੇ ਲਈ ਹੀ ਪ੍ਰਯੋਗ ਕਰਦੇ ਹਾਂ। ਜਦੋਂ ਵੀ ਗੱਲਬਾਤ ਕਰਦੇ ਹਾਂ, ਤੁਸੀਂ ਦੇਖੋਗੇ ਕਿ ਕੋਈ ਵੀ ਗੱਲ ਤੁਸੀਂ ਖੁਦ ਦੇ ਬਾਰੇ ਕਰ ਰਹੇ ਹੋ ਤਾਂ ਮੈਂ ਕਹੋਗੇ, ਠੀਕ ਹੈ ਜੀ। ਅਗਲਾ ਦੇਖੋ, ਮੱਧਮ ਪੁਰਖ ਦੀ ਸ਼ਬਦਾਵਲੀ ਲਈ ਕੋਈ ਦੋ ਉਦਾਹਰਨਾਂ ਦੇਣੀਆਂ ਨੇ। ਤਾਂ ਸੇਮ ਹੀ ਹੈ ਜਿੱਦਾਂ ਆਪਾਂ ਪਹਿਲਾਂ ਦੱਸ ਕੇ ਹਟੇ ਹਾਂ ਕਿ ਇਸ ਦੇ ਵਿੱਚ ਕੋਈ ਸਾਹਮਣੇ ਵਾਲਾ ਜਿਹੜਾ ਆਪਣੇ ਸਾਹਮਣੇ ਖੜ੍ਹਾ ਵਿਅਕਤੀ ਹੈ, ਉਹਦੇ ਨਾਲ ਤੁਸੀਂ ਗੱਲ ਕਰ ਰਹੇ ਹੋ ਤਾਂ ਤੁਸੀਂ ਕਹੋਗੇ ਤੁਹਾਡਾ ਕਹਾਂਗੇ, ਤੇਰਾ, ਤੂੰ, ਠੀਕ ਹੈ ਜੀ। ਇਸ ਤਰੀਕੇ ਨਾਲ ਇਹ ਦੋ ਚਾਰ ਸ਼ਬਦ ਹਨ ਜਿਹੜੇ ਕਿ ਆਪਾਂ ਆਪਣੇ ਸਾਹਮਣੇ ਵਾਲੇ ਵਿਅਕਤੀ ਦੇ ਬਾਰੇ ਵਿੱਚ ਕਹਾਂਗੇ। ਆਪਾਂ ਸਾਹਮਣੇ ਵਾਲੇ ਵਿਅਕਤੀ ਦਾ ਵਾਰ-ਵਾਰ ਨਾਮ ਨਹੀਂ ਲੈਂਦੇ, ਠੀਕ ਹੈ। ਐਂ ਨਹੀਂ ਕਹਿੰਦੇ ਕਿ ਹਾਂ ਜੀ ਸੋਹਣ ਜੀ ਤੁਸੀਂ ਇਹ ਕਰ ਰਹੇ ਹੋ, ਠੀਕ ਹੈ ਜੀ। ਤਾਂ ਆਪਾਂ ਕਹਾਂਗੇ ਤੁਸੀਂ, ਠੀਕ ਹੈ ਜੀ, ਤੁਸੀਂ। ਅੰਨ੍ਯ ਪੁਰਖ ਦੀ ਸ਼ਬਦਾਵਲੀ ਦੀਆਂ ਕੋਈ ਦੋ ਉਦਾਹਰਨਾਂ ਦਿਓ। ਤਾਂ ਇਸ ਦੇ ਵਿੱਚ ਉਹ, ਉਹਨਾਂ ਨੇ ਔਰ ਉਸ ਦਾ ਸ਼ਬਦ ਜਿਹੜੇ ਹੈਗੇ ਹਨ ਪ੍ਰਯੋਗ ਕੀਤੇ ਜਾਂਦੇ ਹਨ। ਅੱਗੇ ਦੇਖੋ, ਪੰਜਾਬੀ ਭਾਸ਼ਾ ਵਿੱਚ ਕਾਲ ਕਿਸ ਨੂੰ ਕਹਿੰਦੇ ਹਨ? ਪੰਜਾਬੀ ਭਾਸ਼ਾ ਦੇ ਵਿੱਚ ਕਾਲ ਕਿਸ ਨੂੰ ਕਹਿੰਦੇ ਹਨ? ਕਾਲ ਇੱਕ ਵਿਆਕਰਨਿਕ ਸ਼੍ਰੇਣੀ ਹੈ ਜਾਂ ਸ਼ਬਦ ਹਨ ਜਿਹੜੇ ਕਿ ਕਾਲ ਦੇ ਯਾਨੀ ਕਿ ਘਟਨਾ ਦੇ ਹੋਣ ਦੇ ਸਮੇਂ ਨੂੰ ਅੰਕਿਤ ਕਰਦੇ ਹਨ ਕਿ ਕੋਈ ਘਟਨਾ ਕਦੋਂ ਵਾਪਰੀ ਜਾਂ ਵਾਪਰਨ ਵਾਲੀ ਹੈ, ਠੀਕ ਹੈ ਜੀ। ਕਿਉਂਕਿ ਕਾਲ ਜਿਹੜਾ ਹੈ ਉਹ ਸਿਰਫ ਇਹ ਨਹੀਂ ਹੁੰਦਾ ਕਿ ਜੋ ਲੰਘ ਗਿਆ ਉਹੀ ਹੁੰਦਾ ਹੈ, ਠੀਕ ਹੈ ਜੀ। ਕਾਲ ਅੱਗੇ ਆਉਣ ਵਾਲਾ ਸਮਾਂ ਵੀ ਹੋ ਸਕਦਾ ਹੈ, ਕਾਲ ਲੰਘ ਗਿਆ ਸਮਾਂ ਵੀ ਹੋ ਸਕਦਾ ਹੈ, ਕਾਲ ਜਿਹੜਾ ਹੈ ਉਹ ਚੱਲ ਰਿਹਾ ਸਮਾਂ ਵੀ ਹੈ, ਠੀਕ ਹੈ ਜੀ। ਕਾਲ ਦੀਆਂ ਤਿੰਨ ਕਿਸਮਾਂ ਹਨ, ਜਿਸ ਵਿੱਚ ਜੋ ਸਮਾਂ ਚੱਲ ਰਿਹਾ ਹੈ ਇੱਕ ਹੋ ਗਈ, ਜੋ ਸਮਾਂ ਬੀਤ ਗਿਆ ਦੂਸਰੀ ਕਿਸਮ ਹੋ ਗਈ, ਔਰ ਜੋ ਸਮਾਂ ਆਏਗਾ ਇਹ ਤੀਸਰੀ ਕਿਸਮ ਹੋ ਗਈ, ਠੀਕ ਹੈ ਜੀ। ਤਾਂ ਹੁਣ ਦੇਖੋ ਅਗਲਾ ਪ੍ਰਸ਼ਨ ਆਪਣੇ ਕੋਲੇ ਕੀ ਹੈ ਕਿ ਕਾਲ ਦੀਆਂ ਕਿੰਨੀਆਂ ਕਿਸਮਾਂ ਹਨ? ਕਾਲ ਦੀਆਂ ਪੰਜਾਬੀ ਭਾਸ਼ਾ ਦੇ ਵਿੱਚ ਕਾਲ ਦੀਆਂ ਕਿੰਨੀਆਂ ਕਿਸਮਾਂ ਹਨ? ਤਾਂ ਇਹ ਤਿੰਨ ਕਿਸਮਾਂ ਹਨ। ਕਿਹੜੀਆਂ ਕਿਹੜੀਆਂ ਹਨ? ਕਾਲ ਨੂੰ ਜਦੋਂ ਆਪਾਂ ਇੰਗਲਿਸ਼ ਲੈਂਗੁਏਜ ਦੇ ਵਿੱਚ ਲਿਖਦੇ ਜਾਂ ਬੋਲਦੇ ਹਾਂ ਤਾਂ ਇਸ ਨੂੰ ਟੈਂਸ ਕਿਹਾ ਜਾਂਦਾ ਹੈ, ਠੀਕ ਹੈ ਜੀ, ਟੈਂਸ। ਤਾਂ ਕਾਲ ਦੀਆਂ ਜਿਹੜੀਆਂ ਕਿਸਮਾਂ ਹਨ ਉਹ ਤਿੰਨ ਕਿਸਮਾਂ ਹਨ, ਠੀਕ ਹੈ ਜੀ। ਕਿੰਨੀਆਂ ਕਿਸਮਾਂ ਹਨ? ਤਿੰਨ ਕਿਸਮਾਂ।
ਕਾਲ ਦੀਆਂ ਕਿੰਨੀਆਂ ਕਿਸਮਾਂ ਹਨ? ਤਿੰਨ ਕਿਸਮਾਂ। ਪੰਜਾਬੀ ਭਾਸ਼ਾ ਵਿੱਚ ਕਿਹੜੇ ਕਿਹੜੇ ਕਾਲ ਹਨ? ਤਾਂ ਦੇਖੋ, ਵਰਤਮਾਨ ਕਾਲ ਹੈ, ਜੋ ਸਮਾਂ ਚੱਲ ਰਿਹਾ ਹੈ ਉਸ ਨੂੰ ਵਰਤਮਾਨ ਕਾਲ ਕਿਹਾ ਜਾਂਦਾ ਹੈ। ਭੂਤਕਾਲ ਹੈ, ਜੋ ਸਮਾਂ ਬੀਤ ਗਿਆ ਉਸ ਨੂੰ ਭੂਤਕਾਲ ਦਾ ਨਾਮ ਦਿੱਤਾ ਗਿਆ ਹੈ। ਔਰ ਭਵਿੱਖ ਕਾਲ ਹੈ, ਜੋ ਸਮਾਂ ਅੱਗੇ ਆਏਗਾ ਉਹ ਭਵਿੱਖ ਕਾਲ ਹੋਏਗਾ। ਵਰਤਮਾਨ ਨੂੰ ਇੰਗਲਿਸ਼ ਦੇ ਵਿੱਚ ਪ੍ਰੈਜ਼ੈਂਟ, ਭੂਤਕਾਲ ਨੂੰ ਪਾਸਟ ਔਰ ਭਵਿੱਖ ਕਾਲ ਨੂੰ ਫਿਊਚਰ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ ਜਾਂ ਕਿਹਾ ਜਾਂਦਾ ਹੈ। ਠੀਕ ਹੈ ਜੀ। ਨੈਕਸਟ ਕੁਐਸਚਨ ਦੇਖੋ ਆਪਣੇ ਕੋਲੇ, ਵਸਤੂ ਜਾਂ ਵਰਤਾਰੇ ਦਾ ਗਿਆਨ, ਵਰਤਾਰੇ ਦੇ ਨਾਮ ਦਾ ਗਿਆਨ ਕਰਵਾਉਣ ਵਾਲੀ ਵਿਆਕਰਨਿਕ ਸ਼੍ਰੇਣੀ ਨੂੰ ਕੀ ਕਿਹਾ ਜਾਂਦਾ ਹੈ? ਕਿਸੇ ਵਸਤੂ ਜਾਂ ਵਰਤਾਰੇ ਦੇ ਨਾਂ ਦਾ ਗਿਆਨ ਕਰਵਾਉਣ ਵਾਲੀ ਵਿਆਕਰਨਿਕ ਸ਼੍ਰੇਣੀ ਨੂੰ ਕੀ ਕਿਹਾ ਜਾਂਦਾ ਹੈ? ਤਾਂ ਇਸ ਨੂੰ ਨਾਮ ਕਿਹਾ ਜਾਂਦਾ ਹੈ। ਠੀਕ ਹੈ ਜੀ। ਉਸ ਨੂੰ ਕੀ ਕਿਹਾ ਜਾਂਦਾ ਹੈ? ਨਾਮ ਕਿਹਾ ਜਾਂਦਾ ਹੈ। ਜਿਹੜੀ ਵੀ ਚੀਜ਼ ਤੋਂ ਆਪਾਂ ਨੂੰ ਕਿਸੇ ਚੀਜ਼ ਦੇ ਹੋਣ ਦੇ ਉਸ ਦੇ ਗਿਆਨ ਹੋਵੇ ਕਿ ਇਹ ਚੀਜ਼ ਕੀ ਹੈ, ਉਸ ਨੂੰ ਨਾਮ ਕਿਹਾ ਜਾਂਦਾ ਹੈ। ਅਗਲਾ ਪ੍ਰਸ਼ਨ ਹੈ ਆਪਣੇ ਕੋਲੇ ਕਿ ਨਾਮ ਦੀਆਂ ਕਿੰਨੀਆਂ ਕਿਸਮਾਂ ਹਨ? ਨਾਮ ਦੀਆਂ ਪੰਜ ਕਿਸਮਾਂ ਹਨ। ਨਾਮ ਦੀਆਂ ਕਿੰਨੀਆਂ ਕਿਸਮਾਂ ਹਨ? ਪੰਜ। ਅਗਲਾ ਪ੍ਰਸ਼ਨ ਦੇਖੋ ਜੀ ਆਪਣੇ ਕੋਲੇ ਆ ਰਿਹਾ ਕਿ ਨਾਮ ਦੀਆਂ ਕਿਸਮਾਂ ਲਿਖੋ। ਨਾਮ ਦੀਆਂ ਪੰਜ ਕਿਸਮਾਂ ਨੇ, ਆਪਾਂ ਨੂੰ ਪਤਾ ਲੱਗ ਗਿਆ। ਤਾਂ ਹੁਣ ਇਹਨਾਂ ਪੰਜਾਂ ਕਿਸਮਾਂ ਦੇ ਨਾਮ ਵੀ ਆਪਾਂ ਨੇ ਲਿਖਣੇ ਹਨ। ਤਾਂ ਸਭ ਤੋਂ ਪਹਿਲਾਂ ਆ ਗਿਆ ਆਪਣੇ ਕੋਲੇ ਆਮ ਨਾਮ, ਉਸ ਤੋਂ ਬਾਅਦ ਆ ਗਿਆ ਜੀ ਖਾਸ ਨਾਮ, ਫਿਰ ਭਾਵਵਾਚਕ ਨਾਮ, ਇਕੱਠਵਾਚਕ ਨਾਮ ਔਰ ਵਸਤੂਵਾਚਕ ਨਾਮ। ਠੀਕ ਹੈ ਜੀ। ਇਹ ਪੰਜ ਜਿਹੜੇ ਨਾਮ ਦੀਆਂ ਕਿਸਮਾਂ ਦੇ ਨਾਮ ਹਨ। ਠੀਕ ਹੈ ਜੀ। ਅੱਗੇ ਦੇਖੋ, ਅਗਲਾ ਪ੍ਰਸ਼ਨ ਹੈ ਆਪਣੇ ਕੋਲੇ, ਜਿਹੜੇ ਸ਼ਬਦ ਨਾਮ ਦੇ ਸਥਾਨ 'ਤੇ ਵਰਤੇ ਜਾਂਦੇ ਹਨ ਉਸ ਨੂੰ ਕੀ ਕਿਹਾ ਜਾਂਦਾ? ਹੁਣ ਦੇਖੋ, ਨਾਮ ਦੀਆਂ ਪੰਜ ਕਿਸਮਾਂ ਹੋ ਗਈਆਂ। ਠੀਕ ਹੈ ਜੀ। ਆਮ ਨਾਮ, ਖਾਸ ਨਾਮ, ਭਾਵਵਾਚਕ ਔਰ ਇਕੱਠਵਾਚਕ ਔਰ ਵਸਤੂਵਾਚਕ। ਠੀਕ ਹੈ ਜੀ। ਹੁਣ ਆਪਣੇ ਕੋਲੇ ਜਿਹੜਾ ਅਗਲਾ ਪ੍ਰਸ਼ਨ ਆਇਆ ਉਹ ਇਹ ਹੈ ਕਿ ਨਾਮ ਦੇ ਸਥਾਨ ਦੇ ਉੱਪਰ ਜਿਹੜੇ ਸ਼ਬਦ ਵਰਤੇ ਜਾਂਦੇ ਨੇ ਉਸ ਨੂੰ ਕੀ ਕਿਹਾ ਜਾਂਦਾ? ਤਾਂ ਇਹਨਾਂ ਨੂੰ ਕਿਹਾ ਜਾਂਦਾ ਹੈ ਜੀ ਪੜਨਾਮ। ਠੀਕ ਹੈ ਜੀ। ਨਾਮ ਦੇ ਨਾਲ, ਨਾਮ ਦੀ ਜਗ੍ਹਾ ਦੇ ਉੱਪਰ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਪੜਨਾਮ ਕਿਹਾ ਜਾਂਦਾ ਹੈ। ਹੁਣ ਇਹ ਕਿਵੇਂ ਵਰਤੇ ਜਾਂਦੇ ਹਨ? ਆਪਾਂ ਕਿਸੇ ਵਿਅਕਤੀ ਨਾਲ ਗੱਲ ਕਰ ਰਹੇ ਹਾਂ, ਉਸ ਵਿਅਕਤੀ ਦਾ, ਸਾਹਮਣੇ ਵਾਲੇ ਵਿਅਕਤੀ ਦਾ ਨਾਮ ਰਾਜ ਹੈ, ਤਾਂ ਹੁਣ ਆਪਾਂ ਵਾਰ-ਵਾਰ ਉਸ ਵਿਅਕਤੀ ਦਾ ਨਾਮ ਨਹੀਂ ਲੈਂਦੇ। ਉਹ ਉਸ ਨਾਲ ਗੱਲਬਾਤ ਕਰਦੇ ਹੋਏ ਆਪਾਂ ਉਸ ਨੂੰ ਤੁਸੀਂ, ਤੁਹਾਡੇ, ਆਪਾਂ ਇਹ ਨਹੀਂ ਕਹਿੰਦੇ ਕਿ ਰਾਜ ਦੇ ਡੈਡੀ ਕੀ ਕਰਦੇ ਨੇ, ਆਪਾਂ ਕਹਿੰਦੇ ਤੁਹਾਡੇ ਡੈਡੀ ਕੀ ਕਰਦੇ ਨੇ। ਠੀਕ ਹੈ ਜੀ। ਆਪਾਂ ਇਹ ਨਹੀਂ ਕਹਿ ਰਹੇ ਵੀ ਤੁ ਰਾਜ ਠੀਕ ਹੈ, ਆਪਾਂ ਕਹਾਂਗੇ ਕਿ ਤੁਸੀਂ ਠੀਕ ਹੋ। ਠੀਕ ਆ। ਤਾਂ ਵਾਰ-ਵਾਰ ਉਸ ਵਿਅਕਤੀ ਦਾ ਨਾਮ ਨਹੀਂ ਲੈਣਾ ਅਤੇ ਉਸ ਦੀ ਜਗ੍ਹਾ 'ਤੇ ਜਿਹੜੇ ਨਵੇਂ ਸ਼ਬਦ ਵਰਤੇ ਜਾਂਦੇ ਹਨ, ਜਿਵੇਂ ਤੂੰ, ਤੁਸੀਂ, ਉਹ, ਮੈਂ, ਇਹ। ਠੀਕ ਆ। ਤਾਂ ਇਹਨਾਂ ਨੂੰ ਪੜਨਾਂਵ ਕਿਹਾ ਜਾਂਦਾ ਹੈ। ਪੜਨਾਂਵ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ? ਪੜਨਾਂਵ ਦੀਆਂ ਕਿੰਨੀਆਂ ਕਿਸਮਾਂ ਨੇ?
ਛੇ। ਨਾਮ ਦੀਆਂ ਕਿਸਮਾਂ ਪੰਜ ਸੀ, ਪੜਨਾਂਵ ਦੀਆਂ ਕਿਸਮਾਂ ਛੇ ਹਨ। ਠੀਕ ਹੈ ਜੀ। ਹੁਣ ਅੱਗੇ ਆਪਣੇ ਕੋਲੇ ਪ੍ਰਸ਼ਨ ਹੈ, ਨਾਮ ਜਾਂ ਪੜਨਾਂਵ ਦੇ ਗੁਣ, ਔਗਣ ਜਾਂ ਵਿਸ਼ੇਸ਼ਤਾ ਦੱਸਣ ਵਾਲੀ ਵਿਆਕਰਨਿਕ ਸ਼ਬਦ ਸ਼੍ਰੇਣੀ ਨੂੰ ਕੀ ਕਿਹਾ ਜਾਂਦਾ ਹੈ? ਜਿੱਦਾਂ ਕਿ ਤੁਹਾਨੂੰ ਨਾਮ ਤੋਂ ਹੀ ਪਤਾ ਲੱਗ ਰਿਹਾ ਕਿ ਜੋ ਵਿਸ਼ੇਸ਼ਤਾ ਦੱਸੇ, ਚਾਹੇ ਵਿਸ਼ੇਸ਼ਤਾ ਨਾਮ ਦੀ ਦੱਸੇ, ਚਾਹੇ ਪੜਨਾਂਵ ਦੀ ਦੱਸੇ, ਉਸ ਨੂੰ ਵਿਸ਼ੇਸ਼ਣ ਕਿਹਾ ਜਾਏਗਾ। ਠੀਕ ਹੈ ਜੀ, ਵਿਸ਼ੇਸ਼ਣ। ਤਾਂ ਆਪਣੇ ਕੋਲੇ ਅਗਲਾ ਪ੍ਰਸ਼ਨ ਦੇਖੋ, ਵਿਸ਼ੇਸ਼ਣ ਕਿੰਨੇ ਤਰ੍ਹਾਂ ਦੇ ਹੁੰਦੇ ਹਨ? ਤਾਂ ਵਿਸ਼ੇਸ਼ਣ ਵੀ ਪੰਜ ਤਰ੍ਹਾਂ ਦੇ ਹੀ ਹੁੰਦੇ ਹਨ। ਠੀਕ ਹੈ ਜੀ, ਵਿਸ਼ੇਸ਼ਣ ਕਿੰਨੇ ਤਰ੍ਹਾਂ ਦੇ ਹੁੰਦੇ ਹਨ? ਪੰਜ ਤਰ੍ਹਾਂ ਦੇ। ਅਗਲਾ ਪ੍ਰਸ਼ਨ ਹੈ ਆਪਣੇ ਕੋਲੇ, ਕਾਲ ਸਾਹਿਤ ਸਹਿਤ ਕਿਸੇ ਵਰਤਾਰੇ ਜਾਂ ਕੰਮ ਦੇ ਹੋਣ ਜਾਂ ਵਾਪਰਨ ਦਾ ਗਿਆਨ ਕਰਾਉਣ ਵਾਲੀ ਵਿਆਕਰਨਿਕ ਸ਼ਬਦ ਸ਼੍ਰੇਣੀ ਨੂੰ ਕੀ ਕਿਹਾ ਜਾਂਦਾ ਹੈ? ਤਾਂ ਇਸ ਨੂੰ ਕਿਹਾ ਜਾਂਦਾ ਹੈ ਜੀ ਕਿਰਿਆ। ਠੀਕ ਹੈ ਜੀ। ਕਾਲ ਸਹਿਤ ਕਿਸੇ ਵਰਤਾਰੇ ਜਾਂ ਕੰਮ ਦੇ ਹੋਣ ਨੂੰ ਜਾਂ ਵਾਪਰਨ ਨੂੰ ਗਿਆਨ ਕਰਾਉਣ ਵਾਲੀ ਜਿਹੜੀ ਵਿਆਕਰਨਿਕ ਸ਼ਬਦ ਸ਼੍ਰੇਣੀ ਹੈ, ਉਸ ਨੂੰ ਕਿਰਿਆ ਕਿਹਾ ਜਾਏਗਾ। ਠੀਕ ਹੈ ਜੀ। ਤਾਂ ਅੱਗੇ ਦੇਖੋ, ਕਿਰਿਆ ਦੀਆਂ ਕਿਸਮਾਂ ਲਿਖੋ। ਕਿਰਿਆ ਦੀਆਂ ਕਿੰਨੀਆਂ ਕਿਸਮਾਂ ਨੇ? ਕਿਰਿਆ ਦੀਆਂ ਦੋ ਕਿਸਮਾਂ ਨੇ, ਅਕਰਮਕ ਕਿਰਿਆ ਅਤੇ ਸਮਰ ਸਕਰਮਕ ਕਿਰਿਆ। ਠੀਕ ਹੈ ਜੀ, ਅਕਰਮਕ, ਸਕਰਮਕ। ਠੀਕ ਹੈ ਜੀ। ਹੁਣ ਅੱਗੇ ਦੇਖੋ, ਕਿਹੜੀ ਕਿਰਿਆ ਸਕਰਮਕ ਕਿਰਿਆ ਹੁੰਦੀ ਹੈ? ਕਿਹੜੀ ਕਿਰਿਆ ਹੈ ਜਿਹੜੀ ਕਿਰਿਆ ਨੂੰ ਸਕਰਮਕ ਕਿਰਿਆ ਕਿਹਾ ਜਾਂਦਾ ਹੈ? ਤਾਂ ਜਿਹੜੀ ਕਿਰਿਆ ਵਿੱਚ ਕਰਮ ਹੋਵੇ ਜਾਂ ਜਿਹੜੀ ਕਿਰਿਆ ਕਰਮ 'ਤੇ ਨਿਰਭਰ ਹੋਵੇ। ਠੀਕ ਹੈ ਜੀ, ਜਿਹੜੀ ਕਿਰਿਆ ਦੇ ਵਿੱਚ ਕਿਸੇ ਕੰਮ ਦੇ ਹੋਣ ਦਾ ਪਤਾ ਲੱਗੇ, ਉਸ ਨੂੰ ਸਕਰਮਕ ਕਿਰਿਆ ਕਿਹਾ ਜਾਂਦਾ ਹੈ। ਅਗਲਾ ਪ੍ਰਸ਼ਨ ਦੇਖੋ, ਕਿਹੜੀ ਕਿਰਿਆ ਅਕਰਮਕ ਕਿਰਿਆ ਹੁੰਦੀ ਹੈ? ਜਿਸ ਕਿਰਿਆ ਵਿੱਚ ਕਰਮ ਨਾ ਹੋਵੇ। ਠੀਕ ਹੈ ਜੀ, ਯਾਨੀ ਕਿ ਕੰਮ ਦਾ ਹੋਣ ਦਾ ਗਿਆਨ ਨਾ ਹੋ ਰਿਹਾ ਹੋਵੇ, ਤਾਂ ਉਸ ਨੂੰ ਅਕਰਮਕ ਕਿਰਿਆ ਕਿਹਾ ਜਾਂਦਾ ਹੈ। ਠੀਕ ਹੈ ਜੀ। ਸਕਰਮਕ ਕਿਰਿਆ ਦੀ ਇੱਕ ਉਦਾਹਰਣ ਦਿਵੋ। ਸਕਰਮਕ ਕਿਰਿਆ ਦੀ ਇੱਕ ਉਦਾਹਰਨ ਹੈ ਕਿ ਸੁਰਜੀਤ ਨੇ ਕਮੀਜ਼ ਪਾਈ ਹੈ। ਠੀਕ ਹੈ ਜੀ, ਸੁਰਜੀਤ ਸਿੰਘ ਨੇ ਕਮੀਜ਼ ਪਾਈ। ਠੀਕ ਹੈ ਜੀ। ਤਾਂ ਇਸ ਦੇ ਵਿੱਚ ਪਤਾ ਲੱਗ ਰਿਹਾ ਕਿ ਉਸ ਬੰਦੇ ਨੇ ਉਹ ਕੰਮ ਕੀਤਾ ਹੈ ਔਰ ਇਹ ਜਿਹੜਾ ਹੈ ਸਕਰਮਕ ਕਿਰਿਆ ਦਾ ਇੱਕ ਉਦਾਹਰਨ ਹੈ। ਤਾਂ ਇਹ ਸੀ ਆਪਣੀ ਅੱਜ ਦੀ ਵੀਡੀਓ। ਆਸ਼ਾ ਕਰਦੇ ਹਾਂ ਕਿ ਵੀਡੀਓ ਤੁਹਾਡੇ ਲਈ ਲਾਹੇਵੰਦ ਹੋਏਗੀ, ਤੁਹਾਡੇ ਲਈ ਫਾਇਦੇਮੰਦ ਹੋਏਗੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਮਿਲਦੇ ਹਾਂ ਬਹੁਤ ਜਲਦ ਆਪਾਂ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਜਦ ਤੱਕ ਦਿਓ ਇਜਾਜ਼ਤ, ਤਾਂ ਕਿ ਬਹੁਤ ਜਲਦ ਆਪਾਂ ਫੇਰ ਮਿਲ ਸਕੀਏ। ਜੁੜੇ ਰਹੀਓ ਤੁਹਾਡੇ ਆਪਦੇ YouTube channel Ambedkar Point ਨਾਲ। ਮਿਲਦੇ ਹਾਂ ਬਹੁਤ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।